ਕੀ ਤੁਸੀਂ ਡਿਸਿਪਲਨ ਜਾਣੀ ਕਿ ਅਨੁਸ਼ਾਸਨ ਦੀ ਸ਼ਕਤੀ ਨੂੰ ਜਾਣਦੇ ਹੋ? ਡਿਸਿਪਲਿਨ ਗੋਲਸ ਅਤੇ ਸਫਲਤਾ ਦੇ ਵਿੱਚ ਦਾ ਬ੍ਰਿਜ ਹੈ। ਡਿਸਿਪਲਿਨ ਇੱਕ ਅਜਿਹੀ ਪ੍ਰੈਕਟਿਸ ਹੈ ਜਿਸ ਵਿੱਚ ਲੋਕ ਆਪਣੇ ਨਿਯਮਾਂ ਦਾ ਪਾਲਣ ਕਰਦੇ ਹਨ, ਬਿਹੇਵੀਅਰ ਦਾ ਸਟੈਂਡਰਡ ਵਧੀਆ ਬਣਾਉਂਦੇ ਹਨ ਅਤੇ ਜੇ ਉਹ ਅਜਿਹਾ ਨਾ ਕਰਨ ਤਾਂ ਉਹਨਾਂ ਨੂੰ ਸਜ਼ਾ ਮਿਲਦੀ ਹੈ। ਡਿਸਿਪਲਿਨ ਉਹ ਕੁਆਲਿਟੀ ਹੈ ਜੋ ਕੰਟਰੋਲ ਤਰੀਕੇ ਨਾਲ ਕੰਮ ਕਰਨ ਅਤੇ ਬਿਹੇਵ ਕਰਨਾ ਸਿਖਾਉਂਦੀ ਹੈ, ਜਿਸ ਵਿੱਚ ਕੁਝ ਨਿਯਮਾਂ ਅਤੇ ਸਟੈਂਡਰਡਸ ਨੂੰ ਮੰਨਣਾ ਸ਼ਾਮਿਲ ਹੁੰਦਾ ਹੈ। ਡਿਸਿਪਲਿਨ ਤੁਹਾਨੂੰ ਉਹ ਚੀਜ਼ ਕਰਨ ਦੀ ਸ਼ਕਤੀ ਦਿੰਦਾ ਹੈ ਜੋ ਤੁਸੀਂ ਚਾਹੁੰਦੇ ਹੋ, ਕਿਉਂਕਿ ਤੁਸੀਂ ਜਾਣਦੇ ਹੋ ਕਿ ਤੁਸੀਂ ਉਹ ਸਿੱਖ ਸਕਦੇ ਹੋ ਕਿ ਕਿਵੇਂ ਆਪਣੇ ਦਿਮਾਗ ਵਿੱਚ ਸੈੱਟ ਕੀਤੇ ਹੋਏ ਸੁਪਨਿਆਂ ਨੂੰ ਅਚੀਵ ਕਰਨਾ ਹੈ। ਡਿਸਿਪਲਨ ਤੁਹਾਨੂੰ ਤੁਹਾਡੀ ਸੋਚ 'ਤੇ ਕੰਟਰੋਲ ਕਰਨਾ ਸਿਖਾਉਂਦਾ ਹੈ ਅਤੇ ਨਾਲ ਹੀ ਕਿਸੇ ਵੀ ਸਿਚੁਏਸ਼ਨ ਵਿੱਚ ਕਿਵੇਂ ਖੁਸ਼ ਰਹਿਣਾ ਹੈ, ਪੋਜ਼ੀਟਿਵ ਇਮੋਸ਼ਨ ਦੀ ਕਲਪਨਾ ਕਰਦਾ ਹੈ ਅਤੇ ਡਿਸਿਪਲਨ ਤੁਹਾਡੇ ਮੂਡ ਨੂੰ ਪੋਜ਼ੀਟਿਵ ਬਣਾ ਸਕਦਾ ਹੈ। ਇਹ ਇੱਕ ਸਕਿੱਲ ਹੈ ਅਤੇ ਇਹ ਬਿਲਕੁਲ ਕੰਪਲੀਕੇਟਡ ਨਹੀਂ ਹੈ। ਤੁਸੀਂ ਇਸ ਵਿੱਚ ਬਸ ਖੁਦ ਨੂੰ ਟ੍ਰੇਨਡ ਕਰਨਾ ਹੈ। Set big goals. ਜਦੋਂ ਤੁਸੀਂ ਖੁਦ ਨੂੰ ਬੜੇ ਗੋਲਸ ਪਾਉਣ ਦੇ ਲਈ ਚੈਲੰਜ ਕਰਦੇ ਹੋ ਤਾਂ ਤੁਸੀਂ ਖੁਦ ਨੂੰ ਪੂਰੀ ਤਰ੍ਹਾਂ ਨਾਲ ਉਸ ਕਲਾ ਦੇ ਲਈ ਡੈਡੀਕੇਟ ਕਰ ਦਿੰਦੇ ਹੋ। ਜਿੰਨਾ ਜ਼ਿਆਦਾ ਸਮਾਂ ਤੁਸੀਂ ਦਿੰਦੇ ਹੋ, ਉਨਾ ਹੀ ਮੁਸ਼ਕਲ ਉਸ ਨੂੰ ਛੱਡਣਾ ਹੋ ਜਾਂਦਾ ਹੈ। ਤੁਸੀਂ ਆਪਣਾ ਪਸੀਨਾ, ਵਕਤ ਅਤੇ ਮਿਹਨਤ ਦਿੰਦੇ ਹੋ ਅਤੇ ਜੇਕਰ ਤੁਸੀਂ ਇਸ ਨੂੰ ਛੱਡ ਦਿੰਦੇ ਹੋ ਤਾਂ ਇਹ ਤੁਹਾਨੂੰ ਕੁਝ ਨਹੀਂ ਦੇਵੇਗਾ। ਜਿੰਨਾ ਵੱਡਾ ਗੋਲ ਹੋਵੇਗਾ, ਓਨਾ ਜ਼ਿਆਦਾ ਸਮਾਂ ਦੇਣਾ ਹੋਵੇਗਾ ਤਾਂ ਤੁਸੀਂ ਉਸ ਨੂੰ ਹਾਸਿਲ ਕਰ ਸਕੋਗੇ। Set clear goals. ਤੁਹਾਡੇ ਗੋਲਸ ਤੁਹਾਡੇ ਲਈ ਮਾਇਨੇ ਰੱਖਦੇ ਹਨ ਅਤੇ ਇਸ ਨੂੰ ਪਾਉਣ ਦੇ ਲਈ ਤੁਸੀਂ ਕੀ ਸਪੈਸ਼ਲ ਕਰੋਗੇ, ਇਹ ਸਾਫ਼ ਤਰੀਕੇ ਨਾਲ ਡਿਫਾਈਨ ਕਰੋ। ਜੇਕਰ ਤੁਸੀਂ ਸਵਸਥ ਰਹਿਣ ਦੇ ਲਈ ਗੋਲ ਸੈੱਟ ਕੀਤਾ ਹੈ, ਐਗਜ਼ਾਮਪਲ ਦੇ ਲਈ ਕਿ ਤੁਸੀਂ ਹਰ ਰੋਜ਼ ਰਨਿੰਗ ਦੇ ਲਈ ਜਾਵੋਗੇ, ਕਿਸ ਟਾਈਮ ਅਤੇ ਕਿੰਨੇ ਸਮੇਂ ਦੇ ਲਈ, ਕੀ ਤੁਸੀਂ ਹੈਲਦੀ ਖਾਵੋਗੇ? ਜੇਕਰ ਤੁਹਾਡਾ ਗੋਲ ਸਾਫ਼ ਨਹੀਂ ਹੈ ਤਾਂ ਇਸ ਨੂੰ ਪੂਰਾ ਕਰਨ ਦੇ ਲਈ ਤੁਹਾਨੂੰ ਇਸ ਦਾ ਰਸਤਾ ਬਣਾਉਣ ਲਈ ਕੋਈ ਮੌਕਾ ਨਹੀਂ ਮਿਲੇਗਾ। Know that every day matters. ਜਦੋਂ ਤੁਸੀਂ ਸਵੇਰੇ ਉੱਠਦੇ ਹੋ ਤਾਂ ਕੀ ਤੁਸੀਂ ਜਾਣਦੇ ਹੋ ਕਿ ਇਸ ਦਿਨ ਨੂੰ ਪੂਰਾ ਕਰਨ ਦੇ ਲਈ ਜ਼ਿਆਦਾ ਜ਼ਰੂਰੀ ਕੀ ਹੈ? ਜੋ ਵੀ ਗੋਲ ਜਾਂ ਪ੍ਰਾਇਓਰਿਟੀ ਤੁਸੀਂ ਆਪਣੇ ਲਈ ਸੈੱਟ ਕਰਦੇ ਹੋ, ਉਹ ਪੂਰੀ ਹੋਣੀ ਚਾਹੀਦੀ ਹੈ। ਇਸ ਤੋਂ ਇਹ ਪਤਾ ਚੱਲਦਾ ਹੈ ਕਿ ਤੁਹਾਡਾ ਸੁਪਨਾ ਜਿੰਦਾ ਹੈ ਜਾਂ ਮਰ ਗਿਆ ਹੈ। ਐਥਲੀਟਸ ਇਹ ਗੱਲ ਜਾਣਦੇ ਹਨ ਕਿ ਜੇਕਰ ਉਹ ਇੱਕ ਦਿਨ ਵੀ ਟ੍ਰੇਨਿੰਗ ਸੈਸ਼ਨ ਮਿਸ ਕਰਦੇ ਹਨ ਤਾਂ ਉਹ ਪਿੱਛੇ ਰਹਿ ਜਾਣਗੇ। ਉਹ ਜਾਣਦੇ ਹਨ ਕਿ ਉਹ ਕੰਪੀਟੀਸ਼ਨ ਹਾਰ ਜਾਣਗੇ ਜੋ ਅਜੇ ਵੀ 3 ਮਹੀਨੇ ਦੂਰ ਹੈ, ਜੇਕਰ ਉਹ ਆਪਣੇ ਪਲਾਨ ਨੂੰ ਠੀਕ ਤਰੀਕੇ ਨਾਲ ਫੋਲੋ ਨਹੀਂ ਕਰਦੇ ਹਨ ਅਤੇ ਉਹ ਨਹੀਂ ਕਰਦੇ ਜੋ ਉਹਨਾਂ ਨੇ ਕਿਹਾ ਸੀ ਕਿ ਉਹ ਕਰਨਗੇ। ਜੇਕਰ ਉਹ ਆਪਣਾ ਪਲਾਨ ਫੋਲੋ ਨਹੀਂ ਕਰਦੇ ਹਨ ਤਾਂ ਉਹ ਡਿਸਿਪਲਿਨ ਨਹੀਂ ਹਨ।
Don't argue with the plan. ਜੇਕਰ ਤੁਸੀਂ ਓਲੰਪਿਕਸ ਵਿੱਚ ਜਾਣਾ ਚਾਹੁੰਦੇ ਹੋ ਤਾਂ ਹਰ ਇੱਕ ਸੈਸ਼ਨ ਜ਼ਰੂਰੀ ਹੈ। ਇੱਥੇ ਕੁਝ ਵੀ ਇੱਕ ਦੂਜੇ ਦੀ ਤੁਲਨਾ ਵਿੱਚ ਘੱਟ ਨਹੀਂ ਹੈ। ਤੁਹਾਡੇ ਜੀਵਨ ਵਿੱਚ ਬਾਕੀ ਸਭ ਚੀਜ਼ਾਂ ਦੇ ਨਾਲ ਵੀ ਅਜਿਹਾ ਹੀ ਹੈ। ਜਦੋਂ ਤੁਸੀਂ ਕੋਈ ਪ੍ਰੋਸੈਸ ਸ਼ੁਰੂ ਕਰਦੇ ਹੋ ਤਾਂ ਤੁਸੀਂ ਸਵਾਲ ਨਹੀਂ ਕਰ ਸਕਦੇ, ਤੁਸੀਂ ਹਿਚਕਿਚਾ ਨਹੀਂ ਸਕਦੇ, ਤੁਸੀਂ ਪਿੱਛੇ ਨਹੀਂ ਹਟ ਸਕਦੇ। ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਤੁਹਾਨੂੰ ਪੂਰੀ ਤਾਕਤ ਦੇ ਨਾਲ ਹਰ ਦਿਨ ਮਿਹਨਤ ਕਰਨੀ ਪਵੇਗੀ। Build a no matter what mindset. ਅਜਿਹਾ ਮਾਈਂਡਸੈਟ ਬਣਾਓ ਕਿ ਚਾਹੇ ਕੁਝ ਵੀ ਹੋ ਜਾਵੇ, ਜੋ ਤੁਸੀਂ ਕਿਹਾ ਸੀ ਕਿ ਕਰਾਂਗੇ, ਉਹਨਾਂ ਚੀਜ਼ਾਂ ਨੂੰ ਤੁਸੀਂ ਹਰ ਹਾਲ ਵਿੱਚ ਪੂਰਾ ਕਰੋਗੇ, ਚਾਹੇ ਕੁਝ ਵੀ ਹੋ ਜਾਵੇ। ਤੁਸੀਂ ਖੁਦ ਦੇ ਲਈ ਇੱਕ ਪ੍ਰੈਸ਼ਰ ਕ੍ਰੀਏਟ ਕਰਨਾ ਹੋਵੇਗਾ, ਨਹੀਂ ਤਾਂ ਤੁਸੀਂ ਕੁਝ ਵੀ ਅਚੀਵ ਨਹੀਂ ਕਰ ਪਾਵੋਗੇ। ਇੱਕ ਚੰਗਾ ਸਟ੍ਰੈਸ ਹੈ ਅਤੇ ਇੱਕ ਬੁਰਾ ਸਟ੍ਰੈਸ ਹੈ। ਤੁਸੀਂ ਇਹ ਪੱਕਾ ਕਰਨਾ ਹੋਵੇਗਾ ਕਿ ਤੁਸੀਂ ਚੰਗੇ ਸਟ੍ਰੈਸ ਦੇ ਅੰਦਰ ਕੰਮ ਕਰੋ, ਜਿਸ ਨਾਲ ਤੁਹਾਡੇ ਪੇਟ ਵਿੱਚ ਤਿਤਲੀਆਂ ਘੁੰਮਣ, ਜਿਸ ਨਾਲ ਤੁਸੀਂ ਕੰਟਰੋਲ ਵਿੱਚ ਰਹੋ। Plan a routine. ਆਪਣੇ ਲਈ ਇੱਕ ਰੂਟੀਨ ਬਣਾਓ ਜੋ ਤੁਹਾਡਾ ਸੈਕਿੰਡ ਨੇਚਰ, ਆਟੋਮੈਟਿਕ ਅਤੇ ਨਾਰਮਲ ਹੋਵੇ। ਐਗਜ਼ਾਮਪਲ ਦੇ ਲਈ, ਐਥਲੀਟਸ ਇਹ ਜਾਣਦੇ ਹਨ ਕਿ ਉਹਨਾਂ ਨੇ ਕਿੰਨੇ ਘੰਟੇ ਲਈ ਟ੍ਰੇਨਿੰਗ ਕਰਨੀ ਹੈ, ਕਦੋਂ ਲੰਚ ਕਰਨਾ ਹੈ ਤੇ ਕਦੋਂ ਡਿਨਰ ਕਰਨਾ ਹੈ ਅਤੇ ਕਦੋਂ ਰੈਸਟ ਕਰਨੀ ਹੈ। ਟ੍ਰੇਨਿੰਗ ਵਿੱਚ ਉਹਨਾਂ ਨੇ ਵਾਰਮ ਅਪ ਕਰਨਾ ਹੀ ਹੈ, ਫਿਰ ਮੇਨ ਟ੍ਰੇਨਿੰਗ, ਫਿਰ ਆਰਾਮ ਕਰਕੇ ਰਿਕਵਰੀ ਕਰਨੀ ਹੈ। ਇਸ ਸੇਮ ਰੂਟੀਨ ਨੂੰ ਫੋਲੋ ਕਰਕੇ ਇਹ ਸੈਕਿੰਡ ਨੇਚਰ ਜਾਣੀ ਕਿ ਆਦਤ ਬਣ ਜਾਂਦੀ ਹੈ ਅਤੇ ਡਿਸਿਪਲਿਨ ਇਹਨਾਂ ਨੂੰ ਜਿੱਤਣ ਦੇ ਲਈ ਤਿਆਰ ਕਰਦਾ ਹੈ। ਆਪਣੀ ਰੂਟੀਨ ਆਪ ਪਲਾਨ ਕਰੋ ਅਤੇ ਉਸ 'ਤੇ ਉਦੋਂ ਤੱਕ ਟਿਕੇ ਰਹੋ ਜਦੋਂ ਤੱਕ ਉਹ ਤੁਹਾਡੇ ਲਈ ਨਾਰਮਲ ਨਾ ਬਣ ਜਾਵੇ, ਜੋ ਤੁਹਾਨੂੰ ਸਫਲਤਾ ਦੇ ਵੱਲ ਲੈ ਜਾਏਗਾ। ਕਮਿਟ। ਇਹ ਚੁਣਨ ਵਿੱਚ ਸਾਵਧਾਨ ਰਹੋ ਕਿ ਤੁਸੀਂ ਆਪਣਾ ਵਕਤ ਕਿੱਥੇ ਗੁਜ਼ਾਰਦੇ ਹੋ, ਕਿਉਂਕਿ ਤੁਸੀਂ ਹਾਰ ਨਹੀਂ ਮੰਨ ਸਕਦੇ ਅਤੇ ਉਦੋਂ ਤੱਕ ਫੋਲੋ ਕਰਨਾ ਹੋਵੇਗਾ ਜਦੋਂ ਤੱਕ ਤੁਸੀਂ ਇਸ ਨੂੰ ਵਧੀਆ ਤਰੀਕੇ ਨਾਲ ਪੂਰਾ ਨਹੀਂ ਕਰਦੇ। Understand the transformation process. ਤੁਹਾਡਾ ਸਰੀਰ ਅਤੇ ਦਿਮਾਗ ਸਭ ਕੁਝ ਕਰਦਾ ਹੈ। ਇਹ ਤੁਹਾਨੂੰ ਅੱਗੇ ਵਧਣ ਅਤੇ ਬਦਲਣ ਤੋਂ ਵੀ ਰੋਕਦਾ ਹੈ। ਤੁਸੀਂ ਇਹ ਜਾਣਦੇ ਹੋ ਕਿ ਤੁਹਾਡਾ ਆਲਸੀ ਅਤੇ ਅਨਡਿਸਿਪਲਿਨ ਹੋਣਾ ਆਮ ਗੱਲ ਹੈ, ਪਰ ਤੁਹਾਨੂੰ ਇਹ ਵੀ ਜਾਣਨਾ ਹੋਵੇਗਾ ਕਿ ਤੁਹਾਡੇ ਕੋਲ ਇਹਨਾਂ ਸਭ ਚੀਜ਼ਾਂ ਨਾਲ ਲੜਨ ਦੀ ਤਾਕਤ ਹੈ। ਆਪਣੇ ਖਿਆਲਾਂ ਤੋਂ ਸ਼ੁਰੂਆਤ ਕਰੋ। Go above feelings. Discipline ਦਾ ਸਭ ਤੋਂ ਕਠਿਨ ਹਿੱਸਾ ਹੈ ਕਿ ਖੁਸ਼ੀ ਦੇ ਨਾਲ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਐਕਸ਼ਨਸ ਨੂੰ ਬਣਾਇਆ ਰੱਖਣਾ ਜ਼ਰੂਰੀ ਹੈ। ਇਸ ਦੇ ਲਈ ਲਗਾਤਾਰ ਕੜੀ ਮਿਹਨਤ, ਕੰਫਰਟੇਬਲ ਨਾਲ ਲੜਨਾ ਅਤੇ ਜਲਦੀ ਮਿਲਣ ਵਾਲੀ ਖੁਸ਼ੀ ਨਾਲ ਵੀ ਲੜਨਾ ਹੈ। ਅਜਿਹਾ ਕਰਨ ਦੇ ਲਈ ਤੁਹਾਨੂੰ ਉਹਨਾਂ ਭਾਵਨਾਵਾਂ ਤੋਂ ਅਲੱਗ ਹੋਣਾ ਪਵੇਗਾ ਜੋ ਤੁਹਾਨੂੰ ਰੋਕਦੀਆਂ ਹਨ, ਜਿਵੇਂ ਕਿ ਥਕਾਨ, ਆਲਸ ਅਤੇ ਖੁਦ 'ਤੇ ਦਇਆ ਆਉਣਾ। ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਅੱਗੇ ਨਿਕਲਣਾ ਹੋਵੇਗਾ ਜੋ ਤੁਹਾਨੂੰ ਬੋਲੇ ਕਿ ਤੁਸੀਂ ਥੱਕੇ ਹੋਏ ਹੋ, ਤਣਾਅ ਵਿੱਚ ਹੋ ਅਤੇ ਇਕੱਲੇ ਸਟਰਗਲ ਕਰ ਰਹੇ ਹੋ। ਡਿਸਿਪਲਿਨ ਇੱਕ ਫਾਈਟਰ ਦੀ ਡਾਇਰੈਕਟ ਟ੍ਰੇਨਿੰਗ ਹੈ। Resist the brain.
ਸਭ ਲੋਕ ਆਲਸੀ ਹੁੰਦੇ ਹਨ, ਇੱਥੋਂ ਤੱਕ ਕਿ ਇਸ ਵਿੱਚ ਬਹੁਤ ਸਾਰੇ ਸਫਲ ਬਿਜ਼ਨਸਮੈਨ, ਸਫਲ ਐਥਲੀਟਸ ਅਤੇ ਟੈਲੈਂਟਡ ਐਕਟਰਸ ਵੀ ਆਉਂਦੇ ਹਨ। ਪਰ ਇਹ ਸਿਰਫ ਆਲਸ ਨਹੀਂ ਹੈ, ਇਹ ਤੁਹਾਡਾ ਦਿਮਾਗ ਹੈ ਜੋ ਤੁਹਾਡੇ ਲਈ ਐਨਰਜੀ ਬਚਾਉਂਦਾ ਹੈ। ਕੋਈ ਵੀ ਕੰਮ ਐਨਰਜੀ ਲੈਂਦਾ ਹੈ ਅਤੇ ਤੁਹਾਡਾ ਦਿਮਾਗ ਤੁਹਾਡੇ ਸਰੀਰ ਨੂੰ ਰੋਕਣ ਦੇ ਲਈ ਸਿਗਨਲ ਭੇਜਦਾ ਹੈ ਤੇ ਨਾਲ ਹੀ ਇਹ ਦੱਸਦਾ ਹੈ ਕਿ ਜੇਕਰ ਤੁਸੀਂ ਫੇਲ ਹੋਏ ਤਾਂ ਤੁਹਾਡੇ ਲਈ ਕਿੰਨਾ ਮੁਸ਼ਕਲ ਅਤੇ ਡਰਾਵਣਾ ਹੋ ਸਕਦਾ ਹੈ। ਪਰ ਤੁਸੀਂ ਆਪਣੇ ਦਿਮਾਗ ਨੂੰ ਬਹਿਲਾ ਸਕਦੇ ਹੋ ਇਹ ਦੱਸ ਕੇ ਕਿ ਤੁਹਾਡਾ ਸਰੀਰ ਇੱਕ ਸੁੰਦਰ ਮਸ਼ੀਨ ਹੈ ਅਤੇ ਤੁਸੀਂ ਇਸ ਨੂੰ ਜ਼ਿਆਦਾ ਤਾਕਤ ਨਾਲ ਕਾਬੂ ਕਰ ਸਕਦੇ ਹੋ। ਖੁਦ ਨੂੰ ਆਪਣੇ ਸਰੀਰ ਤੋਂ ਅਲੱਗ ਕਰੋ, ਇਸ ਨਾਲ ਕੰਪਿਊਟਰ ਗੇਮ ਦੀ ਤਰ੍ਹਾਂ ਖੇਡੋ। ਆਪ ਹੀ ਉਹ ਇਨਸਾਨ ਹੋ ਜੋ ਆਪਣੇ ਸਰੀਰ ਨੂੰ ਕੰਮ ਕਰਨ ਦੇ ਲਈ ਕਮਾਂਡ ਦਿੰਦੇ ਹੋ। Find pleasure in the hard work. ਆਪਣੇ ਕੰਮ ਨੂੰ ਹਰ ਵਾਰ ਤੇਜ਼ੀ ਨਾਲ ਕਰਨਾ ਤੇ ਬਿਹਤਰ ਕਰਨ ਵਾਲੇ ਪ੍ਰੋਸੈਸ 'ਤੇ ਧਿਆਨ ਦੇਵੋ। ਸਪੀਡ ਬਹੁਤ ਜ਼ਰੂਰੀ ਹੈ। ਤੁਸੀਂ ਜੋ ਟਾਈਮ ਸੈੱਟ ਕੀਤਾ ਹੈ, ਉਸ ਦੇ ਅੰਦਰ ਹੀ ਤੁਹਾਨੂੰ ਆਪਣੇ ਗੋਲਸ ਨੂੰ ਅਚੀਵ ਕਰਨ ਦਾ ਪਰਫੈਕਸ਼ਨ ਲਿਆਉਣਾ ਹੋਵੇਗਾ। ਬਹੁਤ ਸਾਰੇ ਲੋਕ ਬਹੁਤ ਜਲਦੀ ਹੀ ਹਾਰ ਮੰਨ ਲੈਂਦੇ ਹਨ। ਸਫਲਤਾ ਹੀ ਡਿਸਿਪਲਨ ਹੈ ਅਤੇ ਡਿਸਿਪਲਨ ਨਾਲ ਤੁਹਾਨੂੰ ਆਖਰੀ ਮੰਜ਼ਿਲ ਤੱਕ ਲੈ ਜਾਂਦਾ ਹੈ, ਜਿਸ ਵਿੱਚ ਤੁਹਾਡਾ ਸੁਪਨਾ ਪੂਰਾ ਹੁੰਦਾ ਹੈ। ਇਹ ਇੱਕ ਇੰਜਣ ਹੈ ਜੋ ਸਾਡੀ ਜ਼ਿੰਦਗੀ ਦੇ ਮੌਕਿਆਂ ਨੂੰ ਸਮਝਣ ਅਤੇ ਲੱਭਣ ਵਿੱਚ ਮਦਦ ਕਰਦਾ ਹੈ। ਡਿਸਿਪਲਨ ਬੋਰਿੰਗ ਨਹੀਂ ਹੈ। ਇਹ ਸਾਨੂੰ ਮੀਨਿੰਗਫੁਲ ਅਤੇ ਸੁੰਦਰ ਚੀਜ਼ਾਂ ਨੂੰ ਬਣਾਉਣ ਦੇ ਲਈ ਆਪਣੀ ਸਾਰੀ ਐਨਰਜੀ ਲਗਾ ਦੇਣ ਦੀ ਆਜ਼ਾਦੀ ਦਿੰਦਾ ਹੈ। ਡਿਸਿਪਲਨ ਇਨਸਾਨ ਵਿੱਚ ਸਟੈਬਿਲਿਟੀ ਅਤੇ ਸਟਰਕਚਰ ਲਿਆਉਂਦਾ ਹੈ। ਇਹ ਇੱਕ ਇਨਸਾਨ ਨੂੰ ਰਿਸਪੌਂਸੀਬਲ ਅਤੇ ਰਿਸਪੈਕਟ ਕਰਨੀ ਸਿਖਾਉਂਦਾ ਹੈ। ਚੰਗੀ ਤਰ੍ਹਾਂ ਨਿਯਮਾਂ ਦਾ ਪਾਲਣ ਕਰਨਾ ਹੀ ਸੁਸਾਇਟੀ ਦਾ ਬੇਸ ਹੈ। ਜੇਕਰ ਡਿਸਿਪਲਨ ਨਹੀਂ ਹੋਵੇਗਾ ਤਾਂ ਲੋਕ ਦੂਸਰਿਆਂ ਨੂੰ ਧਿਆਨ ਵਿੱਚ ਨਾ ਰੱਖਦੇ ਹੋਏ ਸਭ ਤੋਂ ਪਹਿਲਾਂ ਉਹ ਕਰਨਗੇ ਜੋ ਉਹ ਚਾਹੁੰਦੇ ਹਨ ਅਤੇ ਗਲਤੀਆਂ ਕਰਨਗੇ। ਇਹ ਬਿਹਤਰ ਸੁਸਾਇਟੀ ਲਈ ਵਧੀਆ ਹਿਊਮਨ ਬਿਹੇਵੀਅਰਸ ਨੂੰ ਵਧਾਉਂਦਾ ਹੈ ਅਤੇ ਰਹਿਣ ਦੇ ਲਈ ਖੁਸ਼ਹਾਲ ਜਗ੍ਹਾ ਬਣਾਉਂਦਾ ਹੈ। ਇਹ ਇਨਸਾਨ ਦੇ ਦਿਮਾਗ ਅਤੇ ਕਰੈਕਟਰ ਨੂੰ ਵੀ ਟ੍ਰੇਨ ਕਰਨ ਵਿੱਚ ਵੀ ਮਦਦ ਕਰਦਾ ਹੈ। ਇੱਥੇ ਦੋ ਤਰ੍ਹਾਂ ਦੇ ਡਿਸਿਪਲਨ ਹਨ, ਇੰਟਰਨਲ ਅਤੇ ਐਕਸਟਰਨਲ। ਇੰਟਰਨਲ ਡਿਸਿਪਲਨ ਤੁਹਾਨੂੰ ਸਹੀ ਅਤੇ ਗਲਤ ਵਿੱਚ ਫਰਕ ਸਿਖਾਉਂਦਾ ਹੈ। ਐਕਸਟਰਨਲ ਡਿਸਿਪਲਨ ਸੁਸਾਇਟੀ ਦੇ ਅਕੋਰਡਿੰਗ ਹੁੰਦੇ ਹਨ, ਜਿਵੇਂ ਕਿ ਕਾਨੂੰਨ ਦਾ ਪਾਲਣ ਕਰਨਾ। ਬਹੁਤ ਸਾਰੇ ਲੋਕ ਇੰਸਟੈਂਟ ਗ੍ਰੈਟੀਫਿਕੇਸ਼ਨ ਦੇ ਪਿੱਛੇ ਭੱਜਦੇ ਹਨ, ਜੋ ਲੋਕ ਕਾਬੂ ਨਹੀਂ ਕਰ ਸਕਦੇ। ਉਹ ਲੋਕ ਆਪਣੇ ਐਕਸ਼ਨ ਦਾ ਲੌਂਗ ਟਰਮ ਇਫੈਕਟ ਨਹੀਂ ਦੇਖ ਪਾਉਂਦੇ, ਜਿਸ ਨਾਲ ਸਾਨੂੰ ਇਹ ਪਤਾ ਚੱਲਦਾ ਹੈ ਕਿ ਇਹ ਜ਼ਿੰਦਗੀ ਦਾ ਇੰਨਾ ਜ਼ਰੂਰੀ ਸਕਿੱਲ ਕਿਉਂ ਹੈ। ਗੋਲਸ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਸਮੇਂ ਇਹ ਸਭ ਤੋਂ ਜ਼ਰੂਰੀ ਫੈਕਟਰ ਹੈ। ਇਹ ਤੁਹਾਨੂੰ ਅਲੱਗ-ਅਲੱਗ ਆਪਸ਼ਨਸ ਦੇ ਵਿੱਚੋਂ ਚੁਣਨ ਦੇ ਲਈ ਅਲਾਉ ਕਰਦਾ ਹੈ ਅਤੇ ਇਹਨਾਂ ਆਪਸ਼ਨ ਨੂੰ ਚੁਣ ਕੇ ਤੁਸੀਂ ਉਹ ਸਫਲਤਾ ਹਾਸਲ ਕਰ ਸਕਦੇ ਹੋ ਜੋ ਤੁਸੀਂ ਮੰਗੀ ਸੀ।
ਇਸ ਦੇ ਨਾਲ ਜ਼ਿੰਦਗੀ ਵਿੱਚ ਆਉਣ ਵਾਲੀਆਂ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰਨ ਦਾ ਅਧਿਕਾਰ ਮਿਲਦਾ ਹੈ। ਜੇਕਰ ਤੁਸੀਂ ਇਸ 'ਤੇ ਆਪਣਾ ਦਿਮਾਗ ਲਗਾਵੋ ਤਾਂ ਇਸ ਕਾਬਲੀਅਤ ਨੂੰ ਕਦੇ ਵੀ ਬਣਾਇਆ ਅਤੇ ਮਜ਼ਬੂਤ ਕੀਤਾ ਜਾ ਸਕਦਾ ਹੈ। ਖੁਦ ਨਾਲ ਪ੍ਰੋਮਿਸ ਕਰੋ ਅਤੇ ਪੱਕਾ ਕਰੋ ਕਿ ਤੁਸੀਂ ਇਸ ਨੂੰ ਪੂਰਾ ਕਰੋਗੇ। ਯਾਦ ਰੱਖੋ, ਤੁਸੀਂ ਆਪਣੀ ਸੋਚ ਨੂੰ ਐਕਸ਼ਨਸ ਅਤੇ ਬਿਹੇਵੀਅਰ ਦੇ ਨਾਲ ਅਲਾਈਨ ਕਰੋ। ਐਕਸਰਸਾਈਜ਼ ਕਰੋ, ਆਪਣੇ ਦਿਮਾਗ ਅਤੇ ਸਰੀਰ ਨੂੰ ਸ਼ੇਪ ਵਿੱਚ ਲੈ ਆਓ, ਨੈਗੇਟਿਵ ਬਿਹੇਵੀਅਰ ਤੋਂ ਬਚੋ ਅਤੇ ਸਾਰੇ ਪੋਜ਼ੀਟਿਵ ਪਹਿਲੂਆਂ 'ਤੇ ਫੋਕਸ ਕਰੋ। ਧੰਨਵਾਦ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।